ਜ਼ਿਲ੍ਹੇ ਦੇ ਪੁਲਿਸ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਪੈਂਦੇ ਪਿੰਡ ਕਿਸ਼ਨਪੁਰਾ ਦੇ ਇੱਕ ਨੌਜਵਾਨ ਦੀ ਅਮਰੀਕਾ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰ ਮ੍ਰਿਤਕ ਨੌਜਵਾਨ ਦੀ ਦੇਹ ਨੂੰ ਭਾਰਤ ਲਿਆਉਣ ਦੇ ਲਈ ਕੇਂਦਰ ਸਰਕਾਰ ਨੂੰ ਮਦਦ ਦੀ ਗੁਹਾਰ ਲਗਾ ਰਿਹਾ। ਮ੍ਰਿਤਕ ਦੇ ਭਰਾ ਹਰਜਿੰਦਰ ਸਿੰਘ ਅਤੇ ਭੈਣ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਕੁਲਵਿੰਦਰ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਕਿਸ਼ਨਪੁਰਾ ਅਮਰੀਕਾ ਦਾ ਸਿਟੀਜ਼ਨ ਸੀ। ਉਸ ਨੇ ਦੱਸਿਆ ਕਿ ਕੁਲਵਿੰਦਰ ਸਿੰਘ 13 ਸਾਲ ਬਾਅਦ ਪਿੰਡ ਪਰਤਿਆ ਸੀ। ਉਹਨਾਂ ਨੇ ਦੱਸਿਆ ਕਿ ਕੁਲਵਿੰਦਰ ਸਿੰਘ ਦਾ ਨਵੰਬਰ 2018 ਦੇ ਵਿੱਚ ਸਤਵਿੰਦਰ ਕੌਰ ਦੇ ਨਾਲ ਵਿਆਹ ਹੋਇਆ ਸੀ ਅਤੇ ਜਨਵਰੀ 2019 ਦੇ ਵਿੱਚ ਸਤਵਿੰਦਰ ਕੌਰ ਦੇ ਕਥਿਤ ਆਸ਼ਕਾਂ ਦੇ ਵੱਲੋਂ ਕੁਲਵਿੰਦਰ ਸਿੰਘ ਨੂੰ ਕਿਸ਼ਨਪੁਰਾ ਘਰ ਦੇ ਵਿੱਚ ਹੀ ਸਿਰ ਦੇ ਵਿੱਚ ਗੋਲੀ ਮਾਰ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਥਾਣਾ ਭੈਣੀ ਮੀਆਂ ਖਾਨ ਵਿਖੇ ਸਤਿੰਦਰ ਕੌਰ ਅਤੇ ਉਸ ਦੇ ਦੋ ਹੋਰ ਸਾਥੀਆਂ ਉੱਤੇ ਮਾਮਲਾ ਦਰਜ ਹੋਇਆ ਸੀ। ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਦੇ ਇਲਾਜ ਦੇ ਲਈ ਉਸ ਨੂੰ ਅਮਰੀਕਾ ਭੇਜਿਆ ਗਿਆ ਸੀ ਅਤੇ ਕੁਝ ਸਮਾਂ ਬਾਅਦ ਉਹ ਫਿਰ ਭਾਰਤ ਪਰਤਿਆ। ਹੁਣ ਕੁਝ ਮਹੀਨੇ ਪਹਿਲਾਂ ਹੀ ਅਮਰੀਕਾ ਪਰਤ ਗਿਆ ਸੀ ਅਤੇ ਜਿੱਥੇ ਉਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਉਹ ਰਾਤ ਸੁੱਤਾ ਸੀ ਅਤੇ ਸਵੇਰੇ ਉੱਠ ਨਹੀਂ ਪਾਇਆ ਅਤੇ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਕੁਲਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਹੈ। ਮ੍ਰਿਤਕ ਦੀ ਪਤਨੀ ਅਤੇ ਉਸ ਦੇ ਸਾਥੀ ਅਦਾਲਤ ਦੇ ਵੱਲੋਂ ਮਿਲੀ ਜ਼ਮਾਨਤ ਤੇ ਬਾਹਰ ਘੁੰਮ ਰਹੇ ਹਨ, ਪਰ ਅੱਜ ਉਹਨਾਂ ਦਾ ਪੁੱਤਰ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ ਹੈ। ਉਹਨਾਂ ਨੇ ਹੁਣ Punjab ਸਰਕਾਰ ਅਤੇ ਮਾਣਯੋਗ ਅਦਾਲਤ ਦੇ ਵਿੱਚ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉੱਥੇ ਹੀ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਵੱਲੋਂ ਕੁਲਵਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਪਿੰਡ ਭੇਜਣ ਦੀ ਵੀ ਅਪੀਲ ਕੀਤੀ ਗਈ ਹੈ।
ਮੇਰਾ ਹਰਜਿੰਦਰ ਸਿੰਘ ਨਾਂ ਹੈ ਜੀ। ਮੇਰਾ ਉਹ ਛੋਟਾ ਭਰਾ ਲੱਗਦਾ ਸੀਗਾ ਜੀ। ਤੇ ਉਹਨੇ 14 ਸਾਲ ਲਾਏ ਸੀਗੇ ਜੀ। ਤੇ ਪੱਕਾ ਹੋ ਗਿਆ, ਉਹ ਆਇਆ ਘਰ ਤੇ ਅਸੀਂ ਉਹਦਾ ਵਿਆਹ ਕੀਤਾ ਸੀਗਾ ਜੀ। ਵਿਆਹ ਕਰਨ ਤੋਂ ਬਾਅਦ 'ਚ ਉਹ ਜਿਹੜੀ ਜਨਾਨੀ ਆਈ, ਉਹਦੇ ਰਿਲੇਸ਼ਨ ਕਿਸੇ ਨਾਲ ਸੀਗੇ ਤੇ ਉਹਨੇ ਗੋਲੀ ਮਰਵਾਤੀ ਸੀ ਕੁਲਵਿੰਦਰ ਸਿੰਘ ਜੀ। ਇਹ ਫਿਰ ਜਦੋਂ ਗੋਲੀ ਲੱਗੀ, ਉਹ ਤੋਂ 2, 2.5, 3 ਮਹੀਨੇ ਤੇ ਕੋਮਾ 'ਚ ਹੀ ਰਿਹਾ ਸੀ। 2019 'ਚ ਲੱਗੀ ਜੀ, ਜਨਵਰੀ, 27 ਜਨਵਰੀ ਨੂੰ 2018 'ਚ ਇਹਦਾ ਵਿਆਹ ਹੋਇਆ ਜੀ। ਤੇ ਉਸ ਤੋਂ ਬਾਅਦ ਵਿੱਚ ਫਿਰ ਇਹ 2 ਕੁ ਮਹੀਨੇ ਕੋਮਾ 'ਚ ਰਿਹਾ। ਉਸ ਤੋਂ ਬਾਅਦ ਥੋੜ੍ਹੀ ਬਹੁਤੀ ਹਰਕਤ ਕਰਨ ਲੱਗਾ ਤੇ ਚਲੋ ਮਾੜੇ ਮੋਟੇ ਸਾਹ ਫਿਰੇ ਇਹਦੇ ਤੇ, ਪਰ ਦਿਮਾਗ 'ਚ ਫਰਕ ਬਹੁਤ ਜ਼ਿਆਦਾ ਰਹਿ ਗਿਆ। ਉਹਦੇ ਕਾਰਨ ਕਰਕੇ ਫਿਰ ਅਸੀਂ ਇਹਨੂੰ ਇਲਾਜ ਕਰਾਉਣ ਵਾਸਤੇ ਅਮਰੀਕਾ ਭੇਜਿਆ। ਇਹ ਫਿਰ 2 ਮਹੀਨੇ ਲਾ ਕੇ ਉੱਥੋਂ ਆ ਗਿਆ ਵਾਪਸ। ਫਿਰ ਦੁਬਾਰਾ ਭੇਜਿਆ, 4 ਮਹੀਨੇ ਲਾ ਕੇ ਆਇਆ ਤੇ ਹੁਣ ਭੇਜਿਆ ਜੀ, ਹੁਣ 2.5 ਮਹੀਨੇ ਹੋਏ ਸੀਗੇ ਤੇ ਇਹ ਰਾਤ ਨੂੰ ਰੋਟੀ ਖਾ ਕੇ ਸੁੱਤੇ ਨੇ। ਸੌਣ ਤੋਂ ਬਾਅਦ ਵਿੱਚ ਉੱਠੇ ਨਹੀਂ ਗੇ। ਜਦੋਂ ਮੁੰਡਿਆਂ ਨੇ ਦੇਖਿਆ ਤਾਂ ਇਹਨਾਂ ਦੀ ਮ੍ਰਿਤਕ ਹੋ ਚੁੱਕੀ ਸੀ।
ਅਸੀਂ ਚਾਹੁੰਦੇ ਹਾਂ ਕਿ ਸਾਡੀ Punjab ਸਰਕਾਰ ਨੂੰ ਅਤੇ ਜੋ ਸੈਂਟਰ ਸਰਕਾਰ ਵਾ, ਉਹ ਮਿਲ ਕੇ ਸਾਡੇ ਬੱਚੇ ਜੋ ਡੈਥ ਹੋ ਗਈ ਉੱਥੇ, ਉਹਦੀ ਡੈੱਡ ਬੋਡੀ ਨੂੰ ਇੱਥੇ Punjab 'ਚ ਸਾਡੇ ਘਰ ਪਹੁੰਚਾਇਆ ਜਾਏ, ਤਾਂ ਕਿ ਅਸੀਂ ਇੱਥੇ ਉਹਦਾ ਸੰਸਕਾਰ ਸਾਰੇ ਰਿਸ਼ਤੇਦਾਰ ਮਿਲ ਕੇ ਉਹਦਾ ਸੰਸਕਾਰ ਕਰ ਸਕੀਏ। ਸਾਨੂੰ ਕੱਲ੍ਹ ਸ਼ਾਮ ਨੂੰ ਤਕਰੀਬਨ 8 ਕੁ ਵਜੇ ਇੱਥੇ ਘਰ ਟੈਲੀਫੋਨ ਆਇਆ ਅਤੇ ਉਹਨਾਂ ਨੇ ਦੱਸਿਆ ਕਿ ਜੋ ਲੜਕੇ ਬੱਚੇ ਸੀ, ਉਹਨਾਂ ਨੇ ਦੇਖਿਆ ਵੀ ਇਹਨੂੰ, ਜੋ ਦੇਖਿਆ ਤਾਂ ਸੁੱਤਾ ਰਹਿ ਗਿਆ, ਅਟੈਕ ਜਿਹਾ, ਅਟੈਕ ਹੋ ਗਿਆ। ਉਹਨਾਂ ਨੇ ਡਾਕਟਰ ਆਂਦਾ, ਡਾਕਟਰ ਨੂੰ ਬੁਲਾਇਆ, ਡਾਕਟਰ ਨੇ ਦੱਸਿਆ ਵੀ ਇਹ ਡੈੱਡ ਹੋ ਗਿਆ। ਫਿਰ ਪੁਲਿਸ ਆਈ, ਉਹ ਐਂਬੂਲੈਂਸ ਆਈ, ਐਂਬੂਲੈਂਸ 'ਤੇ ਉਹਨੂੰ ਹਸਪਤਾਲ ਲੈ ਗਏ।
ਉੱਥੇ ਹੁਣ ਬਾਕੀ ਉਸ ਤੋਂ ਬਾਅਦ ਹੁਣ ਰਾਤ ਆ ਉੱਥੇ, ਅਜੇ ਤੱਕ ਪਤਾ ਨਹੀਂ ਲੱਗਿਆ। ਅਸੀਂ ਚਾਹੁੰਦੇ ਹਾਂ ਕਿ ਜੋ ਉਹਦੀ ਡੈੱਡ ਬੋਡੀ Punjab ਸਰਕਾਰ ਮਿਲ ਕੇ, ਸੈਂਟਰ ਸਰਕਾਰ ਮਿਲ ਕੇ ਉਹਦੀ ਡੈੱਡ ਬੋਡੀ ਸਾਡੇ ਇੱਥੇ ਨਗਰ ਵਿੱਚ ਪਹੁੰਚਾਈ ਜਾਏ ਤਾਂ ਕਿ ਸਾਰੇ ਰਿਸ਼ਤੇ ਰਿਵਾਜ਼ਾਂ ਦੇ ਆਪਣੇ ਰੀਤੀ ਰਿਵਾਜ਼ਾਂ ਨਾਲ ਉਹਦਾ ਇੱਥੇ ਸੰਸਕਾਰ ਕੀਤਾ ਜਾਵੇ।
2 ਮਹੀਨੇ ਪਹਿਲੇ ਹੋਏ ਆ, ਗਏ ਆ ਬਾਹਰ, ਕੋਈ ਗੱਲਬਾਤ ਨਹੀਂ, ਠੀਕ ਠਾਕ ਇੱਥੋਂ ਗਏ ਆ, ਕੋਈ ਗੱਲਬਾਤ ਨਹੀਂ, ਬੜੇ ਸੋਹਣੇ ਉੱਥੇ ਰਹਿੰਦੇ। ਦੋ ਟਾਈਮ ਸਾਨੂੰ ਫੋਨ ਵੀ ਕਰਨਾ, ਠੀਕ ਠਾਕ ਦੱਸਣਾ ਆਪਣਾ ਰਾਜੀ ਬਾਜੀ, ਸਾਰਾ ਕੁਛ ਪੁੱਛਣਾ ਸਾਨੂੰ, ਅਸੀਂ ਵੀ ਦੱਸਣਾ ਉਹਨੂੰ, ਉਹਨੇ ਵੀ ਦੱਸਣਾ, ਕੋਈ ਗੱਲਬਾਤ ਨਹੀਂ। ਰੋਟੀ ਖਾ ਕੇ ਸੁੱਤਾ, ਮੁੜ ਕੇ ਉੱਠਾ ਹੀ ਨਹੀਂ, ਪਤਾ ਨਹੀਂ ਕੀ ਬਣ ਗਿਆ। ਫਿਰ ਸਾਨੂੰ ਕੱਲ੍ਹ ਸ਼ਾਮੀ ਪਤਾ ਲੱਗਾ, ਉੱਧਰ ਦਾ ਦਿਨ ਚੜ੍ਹਿਆ, ਇੱਧਰ ਰਾਤ ਪਈ ਅਤੇ ਕੱਲ੍ਹ ਸ਼ਾਮੀ ਪਤਾ ਲੱਗਾ। ਰਾਤ ਦਾ ਸੁੱਤਾ ਸੀ, ਸੁੱਤਾ ਹੀ ਰਹਿ ਗਿਆ, ਜਦੋਂ ਸਵੇਰੇ ਉਠਾਲਿਆ, ਉੱਠਿਆ ਹੀ ਨਹੀਂ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।